ਹਾਂਜੀ, ਸਵਾਗਤ ਹੈ ਜੀ ਤੁਹਾਡਾ Gill Punjabi Pind YouTube channel ਤੇ। ਜੇ ਕਿਸੇ ਵੀਰ ਨੇ ਆਪਾਂ ਤੋਂ ਫ੍ਰੀ ਦੇ ਵਿੱਚ ਐਡ ਕਰਾਉਣੀ, ਆਪਣੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। 799 ਪੂਰਾ ਜੀ ਨੰਬਰ ਲਿਖਿਆ ਹੋਇਆ, 31068 ਇਹ ਨੰਬਰ ਤੇ WhatsApp ਤੇ ਫੋਟੋਆਂ ਭੇਜ ਕੇ ਫ੍ਰੀ ਦੇ ਵਿੱਚ ਐਡ ਕਰਾ ਸਕਦੇ ਹੋ। ਅੱਜ ਤੁਹਾਡੇ ਵਾਸਤੇ ਜੀ 575 ਟਰੈਕਟਰ ਲੈ ਕੇ ਆਏ, 1995 ਮਾਡਲ ਦਾ, ਵਧੀਆ ਸਾਫ ਸੁਥਰਾ ਫਰੀਦਕੋਟ ਏਰੀਏ ਦੇ ਵਿੱਚ ਟਰੈਕਟਰ ਖੜਾ। ਅਗਲੇ ਟਾਇਰ ਬਿਲਕੁਲ ਨਵਿਆਂ ਵਰਗੇ ਨੇ, ਮਗਰਲੇ ਟਾਇਰ 80 ਤੋਂ 85 ਪੈਸੇ ਪਏ ਆ। ਰੇਟ ਬਾਈ ਨੇ ਮੰਗਿਆ 1 ਲੱਖ ਤੇ ਸਿਰਫ 25,000 ਰੁਪਈਆ। ਇਹਦੇ ਵਿੱਚ ਮੌਕੇ ਤੇ ਮਾੜਾ ਮੋਟਾ ਤੁਹਾਡਾ ਮਾਣ ਤਾਣ ਹੋ ਜੂ। ਸਿੰਗਲ ਕਲੱਚ ਟਰੈਕਟਰ ਹੈ ਜੀ, ਘਰ ਦੀ ਵਾਹੀ ਤੇ ਚੱਲਿਆ ਹੋਇਆ ਟਰੈਕਟਰ ਆ, ਕਿਸੇ ਵਪਾਰੀ ਭਰਾ ਕੋਲੇ ਨਹੀਂ, ਘਰ ਦੀ ਵਾਹੀ ਤੇ ਚੱਲਿਆ ਹੋਇਆ ਟਰੈਕਟਰ ਆ। ਵੱਡੇ ਟਰੈਕਟਰ ਨਾਲ ਬਾਈ ਛੋਟਾ ਰੱਖਿਆ ਵਾ ਸੀ, ਹੁਣ ਬਾਈ ਇੱਕ ਟਰੈਕਟਰ ਹੋਰ ਨਵਾਂ ਲਿਆ, ਇਸੇ ਕਰਕੇ ਟਰੈਕਟਰ ਵੇਚਣਾ। ਜੇ ਕਿਸੇ ਵੀ ਵੀਰ ਨੇ 575 ਬਿਲਕੁਲ ਜਾਇਜ਼ ਰੇਟ ਦੇ ਵਿੱਚ ਟਰੈਕਟਰ ਖਰੀਦਣ ਦੇ ਚਾਹਵਾਨ ਨੇ ਤੇ ਉਹ ਆਹ ਨੰਬਰ ਤੇ ਬਾਈ ਨਾਲ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਟਰੈਕਟਰ ਦੀ ਇੰਜਨ ਗੇਅਰ ਦੀ ਬਾਈ ਵੱਲੋਂ ਫੁੱਲ ਗਾਰੰਟੀ ਹੈ, ਕਿਤੋਂ ਟੁੱਟ ਭੱਜ ਨਹੀਂ ਹੋਈ, ਮੂਹਰਲੇ ਬੰਪਰ ਤੇ ਨਵਾਂ ਰੰਗ ਵੱਜਿਆ ਹੋਇਆ, ਕਿਤੋਂ ਲੀਕ ਨਹੀਂ, ਕਿਤੋਂ ਵੈਲਡ ਨਹੀਂ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ। ਬਾਕੀ ਤੁਸੀਂ ਵਾਹ ਕੇ ਚਲਾ ਕੇ ਜੀ ਆਪਣੀ ਪੂਰੀ ਤਸੱਲੀ ਕਰਕੇ ਟਰੈਕਟਰ ਖਰੀਦ ਸਕਦੇ ਹੋ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ। ਜਲਦੀ ਤੋਂ ਜਲਦੀ ਬਾਈ ਨਾਲ ਕਰੋ ਸੰਪਰਕ।